ਇਹ ਕਿਹਨਾਂ ਦੇ ਉੱਪਰ ਲਾਗੂ ਨਹੀਂ ਹੋਏਗਾ, ਤੇ ਆਪਾਂ ਤੁਹਾਨੂੰ ਉਹਦੇ ਬਾਰੇ ਵੀ ਦੱਸ ਦਈਏ, ਥੋੜਾ ਜਿਹਾ ਉਹਦੇ ਬਾਰੇ ਨਿਗਾਹ ਮਾਰ ਲੈਂਦੇ ਆ। ਔਰ ਕਿਹਨਾਂ ਤੇ ਲਾਗੂ ਨਹੀਂ ਹੋਏਗਾ, ਉਹ ਵੀ ਹੈਗੇ ਆ ਕੁਝ, ਆਪਾਂ ਉਹਦੇ ਬਾਰੇ ਵੀ ਅੱਜ ਤੁਹਾਨੂੰ ਐਕਸਪਲੇਨ ਕਰਾਂਗੇ, ਜਿਹਦੇ ਨਾਲ ਹੁਣ ਡਿਪੋਰਟੇਸ਼ਨ ਹੋਰ ਵੀ ਵੱਧ ਜਾਏਗੀ। ਬਹੁਤ ਲੋਕਾਂ ਦੇ ਵੀਜ਼ੇ, ਤੁਹਾਨੂੰ ਪਤਾ ਹੀ ਆ, ਸਟੇਟਸ ਇਲੀਗਲ ਹੋ ਜਾਏਗਾ। ਔਰ ਇਹ ਸਭ ਤੋਂ ਵੱਡੀ ਗੱਲ ਇਹ ਜਿਹੜੇ ਤੋ ਹਾਂਜੀ, ਟਰੰਪ ਦਾ ਨਵਾਂ ਝਟਕਾ, ਨਹੀਂ ਲੱਗਣਗੇ ਹੁਣ ਅੱਗੇ ਵੀਜ਼ੇ ਤੁਹਾਡੇ ਵਰਕ ਵੀਜ਼ੇ, ਬਹੁਤ ਲੋਕਾਂ ਦੀ ਜਾਣਗੀਆਂ ਨੌਕਰੀਆਂ, ਬਹੁਤ ਲੋਕ ਹੋਣਗੇ ਡਿਪੋਰਟ। ਤੇ ਜਿਹੜਾ ਇਹ ਨਵਾਂ ਹੁਣ ਆਟੋ ਰੀਨਿਊਅਲ ਬੰਦ ਕੀਤਾ, ਜਿੱਦਾਂ ਕਿ ਸਾਰਿਆਂ ਦੇ ਪਹਿਲਾਂ ਹੋ ਜਾਂਦੇ ਸੀਗੇ ਕਿ ਤੁਹਾਡਾ ਵੀਜ਼ਾ ਆਪਣੇ ਆਪ ਪੰਜ ਸੌ ਚਾਲੀ ਦਿਨਾਂ ਲਈ ਐਕਸਟੈਂਡ ਹੋ ਜਾਂਦਾ ਸੀ, ਹੁਣ ਉਹ ਲਾ ਇਹਨਾਂ ਨੇ ਖਾਰਿਜ ਕਰਤਾ ਕੱਲ ਤੋਂ ਤੀਹ ਅਕਤੂਬਰ ਦੋ ਹਜ਼ਾਰ ਪੱਚੀ ਤੋਂ। ਤੇ ਉਹਨਾਂ ਤੋਂ ਬਾਅਦ ਦੇ ਜਿੰਨੇ ਵੀ ਹੋਣਗੇ, ਉਹਨਾਂ ਦਾ ਆਪਣੇ ਆਪ ਆਟੋ ਰੀਨਿਊ ਨਹੀਂ ਹੋਏਗਾ, ਨਹੀਂ ਐਕਸਟੈਂਡ ਹੋਏਗਾ। ਜਿਨ੍ਹਾਂ ਦੇ ਉਹਨਾਂ ਤੋਂ ਪਹਿਲਾਂ ਉਹਨਾਂ ਦੇ ਹੋ ਜਾਏਗੀ, ਜਿਨ੍ਹਾਂ ਦੀ ਅਰਜ਼ੀਆਂ ਪਹਿਲਾਂ ਲੱਗੀਆਂ ਹੋਈਆਂ। ਸੋ ਇਹਦੇ ਨਾਲ ਕੀ ਹੋਏਗਾ? ਇਹਦੇ ਨਾਲ ਜਿੰਨੇ ਵੀ ਆਪਣੇ ਪ੍ਰਵਾਸੀ ਆ, ਉਹ ਸਾਰੇ ਇੱਕ ਵਾਰ ਫਿਰ ਮੁਸੀਬਤ ਦੇ ਵਿੱਚ ਆ। ਉਹਨਾਂ ਦੇ ਉੱਪਰ, ਸਾਰਿਆਂ ਦੇ ਉੱਪਰ ਖਤਰੇ ਦੀ ਘੰਟੀ ਆ, ਕਿਉਂਕਿ ਉਹ ਉਹਨਾਂ ਦਾ ਸਟੇਟਸ ਹੁਣ ਇਲੀਗਲ ਹੋ ਜਾਏਗਾ ਉੱਥੇ ਅਮਰੀਕਾ ਦੇ ਵਿੱਚ। ਔਰ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਆਈਸ ਦੀਆਂ ਰੇਡਾਂ ਉਹ ਕਿਸੇ ਨੂੰ ਵੀ ਨਹੀਂ ਬਖਸ਼ਦੇ। ਤੇ ਇਹਦੇ ਵਿੱਚ ਸਵਾਲ ਸਭ ਤੋਂ ਵੱਡਾ ਪੈਦਾ ਇਹ ਹੁੰਦਾ ਵੀ ਇਹਦੇ ਨਾਲ ਇਫੈਕਟ ਕੌਣ-ਕੌਣ ਹੋਣਗੇ, ਕਿਹਨਾਂ ਕਿਹੜੇ-ਕਿਹੜੇ ਇਹ ਲਾਅ ਆ, ਕਲੋ ਆ, ਕੀ ਕੀ ਨਾਂ ਹੈ, ਕਿਹਨਾਂ ਦੇ ਇਹ ਲਾਗੂ ਹੋਏਗਾ ਔਰ ਕਿਹਨਾਂ ਤੇ ਇਹ ਲਾਗੂ ਨਹੀਂ ਹੋਏਗਾ, ਉਹ ਵੀ ਹੈਗੇ ਆ ਕੁਝ, ਆਪਾਂ ਉਹਦੇ ਬਾਰੇ ਵੀ ਅੱਜ ਤੁਹਾਨੂੰ ਐਕਸਪਲੇਨ ਕਰਾਂਗੇ ਕਿ ਕਿਹਦੇ ਕਿਹਦੇ ਉੱਪਰ ਲਾਗੂ ਹੋਏਗਾ। ਸੋ ਪਰ ਹੁਣ ਜੋ ਇਹ ਟਰੰਪ ਨੇ ਕੀਤਾ, ਉਹ ਤਾਂ ਕਹਿ ਰਿਹਾ ਕਿ ਅਸੀਂ ਆਪਣੇ ਲੋਕਾਂ ਲਈ ਕੀਤਾ, ਸਾਡੇ ਲੋਕਾਂ ਲਈ ਇਹ ਬਹੁਤ ਹੀ ਵਧੀਆ ਕਦਮ ਹੋਏਗਾ, ਪਰ ਜਿੰਨੇ ਵੀ ਪ੍ਰਵਾਸੀ ਆ ਉਹਨਾਂ ਲਈ ਇਹ ਬਹੁਤ ਹੀ ਖਤਰਨਾਕ ਐਕਸ਼ਨ ਲਿਆ ਟਰੰਪ ਸਾਹਿਬ ਨੇ, ਬਹੁਤ ਹੀ ਧਮਾਕਾ ਕੀਤਾ, ਤੇ ਜਿਹਦੇ ਨਾਲ ਹੁਣ ਡਿਪੋਰਟੇਸ਼ਨ ਹੋਰ ਵੀ ਵੱਧ ਜਾਏਗੀ। ਬਹੁਤ ਲੋਕਾਂ ਦੇ ਵੀਜ਼ੇ, ਤੁਹਾਨੂੰ ਪਤਾ ਹੀ ਆ, ਸਟੇਟਸ ਇਲੀਗਲ ਹੋ ਜਾਏਗਾ। ਔਰ ਇਹ ਸਭ ਤੋਂ ਵੱਡੀ ਗੱਲ ਇਹ, ਜਿਹੜੇ ਕੰਮ ਕਰ ਰਹੇ ਆ ਨਾ ਆਲਰੇਡੀ, ਹੁਣ ਉਹ ਕੰਮ ਕਰ ਨਹੀਂ ਸਕਣਗੇ, ਕਿਉਂਕਿ ਇਹਦੇ ਵਿੱਚ ਜੋ ਹੁਣ ਪਹਿਲਾਂ ਹੁੰਦਾ ਸੀ ਵੈਲਿਡ ਹੁੰਦਾ ਸੀ ਤੁਹਾਡਾ ਆਪਣੇ ਆਪ, ਐਕਸਪਾਇਰੀ ਨਹੀਂ ਹੁੰਦਾ ਕਦੇ ਵੀ, ਤੁਹਾਨੂੰ ਤੁਸੀਂ ਕੰਮ ਕਰਦੇ ਰਹਿੰਦੇ, ਕੰਟਰੈਕਟ ਚੱਲਦੇ ਰਹਿੰਦੇ ਸੀ। ਹੁਣ ਇਹ ਐਕਸਪਾਇਰੀ ਹੋ ਗਿਆ ਜਦੋਂ, ਫਿਰ ਤੁਹਾਨੂੰ ਕੰਮ ਤੋਂ ਕੱਢਿਆ ਜਾਏਗਾ, ਕੰਮ ਖੁਦ ਹੀ ਨਹੀਂ ਤੁਸੀਂ ਕਰ ਸਕਦੇ। ਔਰ ਇਹਦੇ ਵਿੱਚ ਇਹ ਵੀ ਹੈ, ਹੁਣ ਤੁਸੀਂ ਕਿੰਨੇ ਦਿਨ ਪਹਿਲਾਂ ਤੁਹਾਨੂੰ ਅਪਲਾਈ ਕਰਨਾ ਹੋਏਗਾ, ਆਪਾਂ ਸਾਰਾ ਕੁਝ ਤੁਹਾਡੇ ਨਾਲ ਐਕਸਪਲੇਨ ਕਰਦੇ ਆ। ਬਾਕੀ ਗੱਲਾਂ ਬਾਅਦ ਤੇ ਕਰਦੇ, ਕੀ ਫਾਇਦੇ ਆ, ਕੀ ਨੁਕਸਾਨ ਦੇ ਆ, ਜੋ ਕਿ ਟਰੰਪ ਸਾਹਿਬ ਨੇ ਕਿਹਾ ਮੇਰੇ ਲੋਕਾਂ ਨੂੰ ਫਾਇਦਾ ਹੋਏਗਾ। ਸੋ ਸਭ ਤੋਂ ਪਹਿਲਾਂ ਇਹਦੇ ਜਿਹੜੇ ਜਿਹੜੇ ਨਾਲ ਪ੍ਰਭਾਵਿਤ ਹੋਣਗੇ ਉਹ ਸੁਣ ਲਓ। ਐਚ ਫੋਰ ਗੈਰ ਪ੍ਰਵਾਸੀ, ਸੀ ਛੱਬੀ ਪ੍ਰਿੰਸੀਪਲ E ਅਤੇ ਐਲ ਵਨ ਵੀਜ਼ਾ ਧਾਰਕਾਂ ਦੇ ਜੀਵਨ ਸਾਥੀ, ਏ ਸਤਾਰਾਂ ਅਤੇ ਏ ਅਠਾਰਾਂ। ਹਾਲਾਂਕਿ ਪ੍ਰਿੰਸੀਪਲ E one, E two, E three ਅਤੇ ਐਲ ਵਨ ਵੀਜ਼ਾ ਧਾਰਕਾਂ ਦੇ ਜੀਵਨ ਸਾਥੀ E A D ਲਈ ਅਰਜ਼ੀ ਦਿੱਤੇ ਬਿਨਾਂ ਆਪਣੇ ਦਰਜਿਆਂ ਤੱਕ ਅਮਰੀਕਾ ਵਿੱਚ ਕੰਮ ਕਰਨਾ ਜਾਰੀ ਰੱਖ ਸਕਦੇ ਹਨ, ਜਦੋਂ ਤੱਕ ਉਹਨਾਂ ਦੇ ਆਈ ਚੁਰਾਨਵੇਂ ਜੀਵਨ ਸਾਥੀ ਲਈ ਇਸ ਅਹੁਦਾ ਨਾਲ ਖਤਮ ਹੁੰਦੇ ਹਨ।
ਸਟੇਟਸ ਐਪਲੀਕੇਸ਼ਨਾਂ ਦੇ ਲੰਬਿਤ ਯੋਜਨਾਵਾਂ ਯੋਜਨਾ ਵਾਲੇ ਵਿਅਕਤੀ C nine, ਪਨਾਹ ਅਰਜ਼ੀਆਂ ਵਾਲੇ ਵਿਅਕਤੀ C eight, ਦੇਸ਼ ਨਿਕਾਲੇ ਜਾਂ ਹਟਾਏ ਤੇ ਰੋਕ ਲਗਾਈ ਗਈ ਵਿਅਕਤੀ A ten, ਸੁਰੱਖਿਆ ਸਥਿਤੀ ਅਸਥਾਈ ਸੁਰੱਖਿਆ ਸਥਿਤੀ ਵਾਲੇ A twelve, ਦਿੱਤੇ ਗਏ ਵਿਅਕਤੀ ਰਿਹਾਈ ਬਿਨਾਕਾਰਾਂ ਨੂੰ ਰੱਦ ਕਰਨਾ C ten ਅਤੇ ਵਾਵਾ ਵਾਲੇ ਜਿਹੜੇ ਪਟੀਸ਼ਨਰ ਆ C thirty one, ਹੋਰਾਂ ਦੇ ਨਾਲ A E D ਨਵੀਕਰਨ ਅਰਜ਼ੀਆਂ ਲਈ। ਲੰਮੇ ਸਮੇਂ ਨੂੰ ਦੇਖਦੇ ਹੋਏ ਇਹ ਬਦਲਾਅ ਉਪਰੋਕਤ ਸ਼੍ਰੇਣੀਆਂ ਵਿੱਚ E A D S ਦੇ ਅਨੁਸਾਰ ਸੰਯੁਕਤ ਰਾਜ ਵਿੱਚ ਕੰਮ ਕਰਨ ਵਾਲੇ ਵਿਦੇਸ਼ੀ ਨਾਗਰਿਕਾਂ ਲਈ ਕੰਮ ਅਧਿਕਾਰ ਨੂੰ ਬਣਾਈ ਰੱਖਣ ਵਿੱਚ ਇੱਕ ਵੱਡੀ ਚੁਣੌਤੀ ਪੈਦਾ ਕਰਦਾ ਹੈ। ਬਹੁਤ ਹੀ ਜ਼ਿਆਦਾ ਇਹਨਾਂ ਨੂੰ ਮੁਸ਼ਕਲ ਆਣੀ ਚਾਹੀਦੀ ਹੈ, ਜਿਨ੍ਹਾਂ ਨੂੰ ਮੈਂ ਦੱਸਿਆ। ਮੈਂ ਅਗਰ ਚਾਹੋ ਤਾਂ ਮੈਂ ਦੁਬਾਰੇ ਫਿਰ ਤੁਹਾਨੂੰ ਦੱਸ ਦਿੰਦਾ ਜਿਹੜੇ ਜਿਹੜੇ ਪ੍ਰਭਾਵਿਤ ਹੋਣਗੀਆਂ ਜਿਹੜੀਆਂ ਸ਼੍ਰੇਣੀਆਂ। H four ਗੈਰ ਪ੍ਰਵਾਸੀ, C twenty six principal E ਅਤੇ L one visa ਧਾਰਕਾਂ ਦੇ ਜੀਵਨ ਸਾਥੀ A seventeen ਅਤੇ A eighteen। ਹਾਲਾਂਕਿ ਪ੍ਰਿੰਸੀਪਲ E one, E two, E three ਅਤੇ L one visa ਧਾਰਕਾਂ ਦੇ ਜੀਵਨ ਸਾਥੀ E A D ਲਈ ਅਰਜ਼ੀਆਂ ਦਿੱਤੇ ਬਿਨਾਂ ਆਪਣੇ ਦਰਜਿਆਂ ਤੇ ਅਮਰੀਕਾ ਵਿੱਚ ਕੰਮ ਕਰਨਾ ਜਾਰੀ ਰੱਖ ਸਕਦੇ, ਜਦੋਂ ਤੱਕ ਉਹਨਾਂ ਦੇ I ninety four ਜੀਵਨ ਸਾਥੀ ਲਈ ਇਸ ਅਹੁਦੇ ਨਾਲ ਖਤਮ ਹੁੰਦੇ ਹਨ। ਠੀਕ ਹੈ ਜੀ। ਐਪਲੀਕੇਸ਼ਨਾਂ ਦੇ ਯੋਜਨਾਵਾਂ ਵਾਲੇ ਵਿਅਕਤੀ C nine, ਪਨਾਹ ਦੀਆਂ ਅਰਜ਼ੀਆਂ ਵਾਲੇ ਵਿਅਕਤੀ C eight, ਦੇਸ਼ ਨਿਕਾਲੇ ਤੇ ਹਟਾਉਣ ਤੇ ਰੋਕ ਲਗਾਈ ਜਾਣ ਵਾਲੇ ਵਿਅਕਤੀ ਜਿਹੜੇ A ten, ਸੁਰੱਖਿਆ ਸਥਿਤੀ ਅਸਥਾਈ ਸੁਰੱਖਿਆ ਸਥਿਤੀ ਲਈ A twelve, ਦਿੱਤੇ ਗਏ ਵਿਅਕਤੀ ਬਿਨਾਕਾਰਾਂ ਨੂੰ ਰੱਦ ਕਰਨਾ C ten ਅਤੇ ਬਾਵਾ ਦੇ ਜਿਹੜੇ ਪਟੀਸ਼ਨਰ ਆ C thirty one, ਹੋਰਾਂ ਦੇ ਨਾਲ ਇਹ ਨਵੀਕਰਨ ਅਰਜ਼ੀਆਂ। ਲੰਬੇ ਸਮੇਂ ਨੂੰ ਦੇਖਦੇ ਹੋਏ ਇਹ ਬਦਲਾਅ ਉਪਰੋਕਤ ਸ਼੍ਰੇਣੀਆਂ ਵਿੱਚ ਅਨੁਸਾਰ ਸੰਯੁਕਤ ਰਾਜ ਦੇ ਵਿੱਚ ਕੰਮ ਕਰਨ ਵਾਲੇ ਵਿਦੇਸ਼ੀ ਨਾਗਰਿਕਾਂ ਲਈ ਕੰਮ ਅਧਿਕਾਰ ਨੂੰ ਬਣਾਈ ਰੱਖਣਾ ਇੱਕ ਵੱਡੀ ਚੁਣੌਤੀ ਹੋਏਗੀ। ਸੁਣ ਲਓ ਜੀ ਹੁਣ, ਜਿਨ੍ਹਾਂ ਦਾ ਪਹਿਲਾਂ ਆਪਣੇ ਆਪ ਪੰਜ ਸੌ ਚਾਲੀ ਦਿਨਾਂ ਲਈ ਆਗਿਆ ਹੋ ਜਾਂਦਾ ਸੀ, ਵੀਜ਼ਾ ਵੈਲਿਡ ਹੋ ਜਾਂਦਾ ਸੀਗਾ, ਸੋ ਹੁਣ ਇਹ ਚੀਜ਼ ਬਹੁਤ ਹੀ ਮੁਸ਼ਕਲ ਹੋਏਗੀ। ਪਰ ਹੁਣ ਤੁਹਾਨੂੰ ਆਪਣਾ ਇਹ ਚੀਜ਼ ਪੁੱਗਣ ਤੋਂ ਪਹਿਲਾਂ, ਤੁਹਾਨੂੰ ਯਾਰ ਪਤਾ ਕਿ ਤੁਹਾਡਾ ਵੀਜ਼ਾ ਖਤਮ ਹੋਣ ਵਾਲਾ, ਤੁਹਾਡਾ ਕੁਝ ਵੀ ਇਹ ਖਤਮ ਹੋਣ ਵਾਲਾ, ਤੁਹਾਨੂੰ ਇੱਕ ਸੌ ਅੱਸੀ ਦਿਨ ਪਹਿਲਾਂ ਇਹ ਅਰਜ਼ੀ ਦੇਣੀ ਪਊਗੀ। ਇਹਦੇ ਲਈ ਤੁਹਾਨੂੰ ਆਪਣਾ ਅਪਲਾਈ ਕਰਨਾ ਪਏਗਾ, ਫਿਰ ਉਹਦੀ ਵੇਟ ਕਰਨੀ ਪਏਗੀ ਕਦੋਂ ਉਹ ਕਲੀਅਰ ਹੁੰਦਾ, ਕਦੋਂ ਤੁਹਾਡਾ ਲੱਗਦਾ ਅੱਗੇ। ਤਾਂ ਇਹ ਬਹੁਤ ਹੀ ਮੁਸ਼ਕਲ ਆਏਗੀ ਬਹੁਤ ਲੋਕਾਂ ਨੂੰ ਇਸ ਚੀਜ਼ ਦੇ ਲਈ। ਤੇ ਇਹ ਜਿਹੜਾ ਨਿਯਮ ਇਹਨਾਂ ਨੇ ਬਣਾਇਆ ਹੁਣ ਨਵਾਂ, ਇਹ ਕਿਹਨਾਂ ਦੇ ਉੱਪਰ ਲਾਗੂ ਨਹੀਂ ਹੋਏਗਾ, ਤੇ ਆਪਾਂ ਤੁਹਾਨੂੰ ਉਹਦੇ ਬਾਰੇ ਵੀ ਦੱਸ ਦਈਏ ਥੋੜਾ ਜਿਹਾ, ਉਹਦੇ ਬਾਰੇ ਨਿਗਾਹ ਮਾਰ ਲੈਂਦੇ ਆ। ਤੇ ਜਿਹੜੇ ਜਿਹੜੇ ਇਹ ਅੰਤਿਮ ਨਿਯਮ ਤੀਹ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਦਿੱਤੇ ਗਏ ਕਿਸੇ ਵੀ ਆਟੋਮੈਟਿਕ ਐਕਸ਼ਨ ਨੂੰ ਪ੍ਰਭਾਵਿਤ ਨਹੀਂ ਕਰਦਾ। ਇਹ ਨਿਯਮ ਜਿੱਦਾਂ ਕਿ ਐਫ ਵਨ ਵਿਦਿਆਰਥੀ, ਜਿਵੇਂ ਕਿ C three A, C three B ਅਤੇ C three C ਤੇ ਵੀ ਲਾਗੂ ਨਹੀਂ ਹੁੰਦਾ। ਇੱਕ F one O P T ਧਾਰਕ ਜੋ S T E M O T O P T action ਲਈ ਸਮੇਂ ਸਿਰ ਅਰਜ਼ੀ ਦਾਇਰ ਕਰਦਾ ਹੈ, O P T ਦੀ ਮਿਆਦ ਪੁੱਗਣ ਤੋਂ ਇੱਕ ਸੌ ਅੱਸੀ ਦਿਨ ਬਾਅਦ ਤੱਕ ਕੰਮ ਕਰਨ ਦੇ ਯੋਗ ਰਹੇਗਾ, ਜਦੋਂ ਤੱਕ S T E M O P T ਅਰਜ਼ੀ ਲੰਬਿਤ ਹੈ। ਸੋ ਇਹ ਇਹਨਾਂ ਦੇ ਉੱਪਰ ਨਹੀਂ ਹੋਏਗਾ। ਬਾਕੀ ਹੁਣ ਸਭ ਤੋਂ ਵੱਡੀ ਤਾਂ ਗੱਲ ਇਹ ਆ ਕਿ ਜਿਹੜੇ ਵੀ ਕਹਿ ਰਹੇ ਸੀਗੇ ਪਹਿਲਾਂ, ਥੋੜੇ ਦਿਨ ਐਕਸੀਡੈਂਟ ਹੋਏ ਆ, ਤੁਹਾਨੂੰ ਪਤਾ ਟਰੱਕ ਡਰਾਈਵਰਾਂ ਕਿੰਨੀਆਂ ਲੋਕਾਂ ਨੇ ਇੱਕ ਦੂਜੇ ਨੂੰ ਗਾਲਾਂ ਕੱਢੀਆਂ, ਜਿਹੜੇ ਕਿ ਸੋਚਦੇ ਨਹੀਂ ਸੀ ਕਿ ਕੱਲ੍ਹ ਨੂੰ ਸਾਡੇ ਤੇ ਵੀ ਕੋਈ ਮੁਸੀਬਤ ਆ ਸਕਦੀ ਆ। ਉਹਨਾਂ ਨੇ ਇੱਕ ਟਾਈਮ ਤਾਂ ਪੂਰਾ ਰੱਜ ਕੇ ਟਰੱਕ ਡਰਾਈਵਰਾਂ ਨੂੰ ਗਾਲਾਂ ਕੱਢੀਆਂ, ਤੁਹਾਨੂੰ ਸਾਰਿਆਂ ਨੂੰ ਪਤਾ। ਇਹਨਾਂ ਦੀ ਵਜ੍ਹਾ ਤੋਂ ਇਹ ਹੋ ਗਿਆ, ਅਨਪੜ੍ਹ ਉੱਠ ਕੇ ਇੱਥੇ ਆ ਗਏ, ਜਾਂ ਆਹ ਕਰਤਾ, ਉਹ ਕਰਤਾ, ਸਾਡੀਆਂ ਨੂੰ ਸਾਨੂੰ ਪ੍ਰੋਬਲਮ ਆ ਰਹੀ ਆ, ਇਹਨਾਂ ਨੂੰ ਇੱਥੋਂ ਕੱਢੋ। ਪਰ ਹੁਣ ਮਿੱਤਰੋ, ਤੁਹਾਡਾ ਕੀ ਹੋਏਗਾ? ਜਦ ਆਪਾਂ ਤੁਹਾਨੂੰ ਕਹਿ ਰਹੇ ਸੀ ਕਿ ਯਾਰ ਐਦਾਂ ਨਹੀਂ ਹੁੰਦਾ ਹੁੰਦਾ, ਗਲਤੀ ਕਿਸੇ ਤੋਂ ਵੀ ਹੋ ਜੇ ਕਰਦੀ ਆ, ਤੁਸੀਂ ਸਾਰੇ ਹੀ ਇੱਥੇ ਉਹ ਲੀਗਲ ਆ, ਕੋਈ ਬਾਰਡਰ ਟੱਪ ਕੇ ਆਇਆ, ਕੋਈ ਕਿਸੇ ਨੇ ਕੁਛ ਕੀਤਾ। ਹੁਣ ਆਪਾਂ ਕਿਸੇ ਦੀ ਕੰਟਰੀ ਦੇ ਵਿੱਚ ਐਂਟਰ ਹੋਏ ਆ, ਜ਼ਬਰਦਸਤੀ ਹੋਏ, ਉਹਨਾਂ ਨੇ ਆਪਾਂ ਨੂੰ ਕਿਸੇ ਨੂੰ ਵੀ ਬੁਲਾਇਆ ਨਹੀਂ ਸੀ ਵੀ ਆ ਜਾਓ, ਆਪਾਂ ਉੱਥੇ ਜ਼ਬਰਦਸਤੀ ਐਂਟਰ ਹੋਏ ਆ ਤੇ ਉਹਨਾਂ ਦੀ ਮਰਜ਼ੀ, ਉਹਨਾਂ ਦਾ ਲਾਅ ਹੈ, ਉਹਨਾਂ ਦਾ ਦੇਸ਼ ਆ, ਉਹ ਆਪਣੇ ਨਾਲ ਕੁਛ ਵੀ ਕਰ ਸਕਦੇ ਆ। ਪਰ ਗੱਲ ਤਾਂ ਇਹ ਆ ਕਿ ਤੁਸੀਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਬਲੇਮ ਕਰੀ ਜਾਂਦੇ ਸੀ, ਉਹਨੇ ਇਦਾਂ ਕਰਤਾ, ਉਹਨੇ ਇਦਾਂ ਕਰਤਾ। ਸੋ ਗੱਲ ਇਹ ਆ, ਇਹ ਬਹੁਤ ਚੀਜ਼ ਸਮਝਣ ਵਾਲੀ ਆ। ਤੇ ਹੁਣ ਤੁਸੀਂ ਸੋਚ ਲਓ ਅੱਗੇ ਅੱਗੇ ਕੀ ਕੀ ਸਖਤਾਈ ਹੋਏਗੀ। ਐਵੇਂ ਨਹੀਂ ਜਿਹੜਾ ਇਹ ਅੰਕੜਾ ਸਾਹਮਣੇ ਆਇਆ ਸੀਗਾ ਕਿ ਵੀਹ ਲੱਖ ਬੰਦਾ ਅਮਰੀਕਾ ਨੂੰ ਛੱਡ ਕੇ ਚਲਾ ਗਿਆ ਜਾਂ ਇਹਨਾਂ ਨੇ ਡਿਪੋਰਟ ਕਰਤਾ। ਉਹ ਐਦਾਂ ਦੇ ਲਾਅ ਲੈ ਕੇ ਆ ਰਹੇ ਆ, ਇੰਨੀ ਜ਼ਿਆਦਾ ਸਖਤਾਈ ਕਰ ਰਿਹਾ ਟਰੰਪ ਸਾਹਿਬ, ਤਾਂ ਹੀ ਉਹ ਲੋਕ ਇੱਥੋਂ ਭੱਜ ਰਹੇ ਆ, ਤਾਂ ਹੀ ਉਹ ਲੋਕ ਇੱਥੋਂ ਛੱਡ ਕੇ ਜਾ ਰਹੇ ਆ। ਬਾਕੀ I hope, ਮੈਂ ਤਾਂ ਇਹੀ ਅਰਦਾਸ ਕਰੂੰਗਾ ਕਿ ਬਹੁਤ ਜਲਦ ਠੀਕ ਹੋ ਜਾਵੇ, ਪਰ ਨਾਲ ਨਾਲ ਮੈਂ ਇਹ ਵੀ ਬੇਨਤੀ ਕਰੂੰਗਾ ਕਿ ਆਪਣੀਆਂ ਆਦਤਾਂ, ਆਪਣੀਆਂ ਗਲਤੀਆਂ ਨੂੰ ਸੁਧਾਰੋ ਔਰ ਆਪਣੀਆਂ ਗਲਤੀਆਂ ਨੂੰ ਮੰਨਣਾ ਸਿੱਖੋ ਕਿ ਹਾਂ, ਮੇਰੇ ਤੋਂ ਗਲਤੀ ਹੋਈ ਹੈ, ਮੇਰੀ ਵਜ੍ਹਾ ਤੋਂ ਮੈਂ ਗਲਤੀ ਕੀਤੀ ਆ। ਤੁਹਾਡੇ ਹਰ ਟਾਈਮ ਕੋਈ ਨਾ ਕੋਈ ਕਾਂਡ ਨਵੇਂ ਆ ਜਾਂਦੇ ਆ, ਜਿੱਥੇ ਕਿ ਸਰਕਾਰਾਂ ਨੂੰ ਬੋਲਣ ਦਾ ਮੌਕਾ ਮਿਲ ਜਾਂਦਾ। ਹੁਣ ਆ ਜਿਹੜੇ ਪ੍ਰੋਟੈਸਟ ਹੋਏ ਸੀਗੇ ਟਰੰਪ ਦੇ ਖਿਲਾਫ ਨੋ ਕਿੰਗਸ ਦੇ ਨਾਂ ਤੋਂ, ਕਿੰਨੇ ਲੋਕ ਸੜਕਾਂ ਤੇ ਉਤਰੇ ਸੀ। ਅੱਜ ਜਦੋਂ ਆ ਐਕਸੀਡੈਂਟ ਹੋ ਗਿਆ, ਐਕਸੀਡੈਂਟ ਨੇ ਸਾਰਾ ਹੀ ਪਾਸਾ ਪਲਟਤਾ। ਸੋ ਇਹ ਚੀਜ਼ਾਂ ਨੂੰ ਥੋੜਾ ਜਿਹਾ ਸਮਝਣਾ ਚਾਹੀਦਾ, ਦੇਖਣਾ ਚਾਹੀਦਾ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਕਿਉਂਕਿ ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਬਾਕੀ ਜੋ ਵੀ ਹੋਏਗਾ ਅੱਗੇ, ਜਿੱਦਾਂ ਵੀ ਹੋਏਗਾ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਅਪਡੇਟ ਦਵਾਂਗੇ ਤੁਹਾਨੂੰ। ਬਾਕੀ ਇਸ ਵੀਡੀਓ ਦੇ ਬਾਰੇ ਤੁਸੀਂ ਕੁਝ ਕਹਿਣਾ ਹੋਇਆ ਜਾਂ ਪੁੱਛਣਾ ਹੋਇਆ, ਦੱਸਣਾ ਹੋਇਆ, ਜਰੂਰ ਕਮੈਂਟ ਕਰਕੇ ਦੱਸਿਓ। ਬਾਕੀ ਜੋ ਤੁਹਾਡੀ ਰਾਏ ਹੋਈ, ਉਹ ਵੀ ਜਰੂਰ ਕਰਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਚੈਨਲ ਤੁਹਾਡਾ ਆਪਣਾ, ਨਵੀਂ ਨਵੀਂ ਅਪਡੇਟ ਦੇ ਲਈ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you, ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ। Thank you.